ਹਰਖ ਸੋਗ ਜਾ ਕੈ ਨਹੀ ਬੈਰੀ ਮੀਤ ਸਮਾਨ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜਾਂ ਜਿਸ ਪੁਰਸ਼ ਕੈ ਦੇ ਤਾਈਂ ਹਰਖ ਪਦਾਰਥਾਂ ਦੇ ਆਉਣ ਤੋਂ ਖੁਸ਼ੀ ਅਤੇ ਪਦਾਰਥਾਂ ਦੇ ਜਾਣ ਤੋਂ ਸੋਗ ਗਮ ਨਹੀਂ ਹੁੰਦਾ, ਅਤੇ ਜਿਸ ਦੀ ਦ੍ਰਿਸ਼ਟੀ ਵਿੱਚ ਬੈਰੀ ਮੀਤ ਸਮਾਨ, ਬੈਰੀ ਦੁਸ਼ਮਣ ਤੇ ਮੀਤ ਸੱਜਣ ਸਮਾਨ ਇੱਕੋ ਜਿਹੇ ਹਨ। ਪਿਆਰ ਕਰਨ ਵਾਲਿਆਂ ਦੇ ਨਾਲ ਮੋਹ ਨਹੀਂ ਹੈ ਤੇ ਵੈਰ ਕਰਨ ਵਾਲਿਆਂ ਦੇ ਨਾਲ ਕੋਈ ਈਰਖਾ ਨਹੀਂ ਕਰਦਾ। ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਬਚਨ ਹੈ, ਸਹਿਨਸ਼ੀਲ ਸੰਤੰ ਸਾਮਿਤਰਸਯ ਦੁਰਜਨਹ। ਅੱਗੇ ਸਤਿਗੁਰਾਂ ਦਾ ਬਚਨ ਹੈ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਸਤਿਗੁਰੂ ਸਾਹਿਬ ਜੀ ਮਹਾਰਾਜ ਕਹੋ ਕਥਨ ਕਰਦੇ ਹਨ, ਰੇ ਮੇਰੇ ਮਨਾ ਸੁਣ, ਤੂੰ ਸੁਣਨਾ ਕਰ, ਤਾਹੇ ਤਿਸ ਪੁਰਸ਼ ਨੂੰ ਤੈਂ ਤੂੰ ਮੁਕਤ ਮੁਕਤ ਰੂਪ ਜਾਣ ਜਨਨਾ ਕਰ।